ਮਾਰਨਿੰਗ ਦੇ ਨਾਲ ਕੀ ਹਾਲ ਚਾਲ? Happy birthday to you, happy birthday to you, happy birthday to you, happy birthday to you dear Gurdeep, happy birthday to you, happy birthday to you. ਕੁਝ ਨਹੀਂ ਹੋਇਆ ਹੈ ਭੈਣ ਦਾ ਬਰਥਡੇ ਆ। Happy birthday to you, happy birthday to you, to you, to you, happy birthday to you, happy birthday to you, happy birthday to you. Gurdeep ਭੈਣ
ਉਹ ਵੰਨ ਸਵੰਨੇ ਥਾਵਾਂ ਤੇ ਜਾਣ ਦਾ ਪਤਾ ਨਹੀਂ, ਮਾਸੀ ਚ ਯੂਰੀਆ ਨਹੀਂ ਪਾਉਣਾ ਸੀਗਾ ਵਾਲ।
ਮਾਸੀ ਸਾਡੀ ਥੋੜੀ ਵੀਡੀਓ ਪਈ।
ਉਹਦੇ ਚ ਪੈਂਦਾ ਸੀਗਾ ਜਦੋਂ ਲਈ ਫਿਰਦੇ ਆ ਸਾਰੀ ਦਿਹਾੜੀ, ਹੁਣ ਉਹ ਚ।
ਗੁਰਦੀਪ ਨੂੰ ਪੰਜ ਸੌ ਦਾ ਤੇਲ ਪਾਉਣਾ ਪਿਆ ਵਿੱਚ, ਯੂਰੀਆ ਤੇਲ ਵੀ ਪਵਾਇਆ ਵਿੱਚ। ਤੇਲ ਕਿੰਨੇ ਦਾ ਪਾਇਆ?
ਪੰਜ ਸੌ ਦਾ ਹੀ ਤੇਲ ਪਵਾਇਆ, ਹਜ਼ਾਰ ਰੁਪਇਆ ਕੱਲ ਸਾਡੇ ਸਕਾਰਪੀਓ ਲੈ ਗਏ। ਕਿੱਥੇ ਹਜ਼ਾਰ ਰੁਪਏ ਦਾ ਕੀ ਕੁਛ ਲੈ ਲੈਣਾ ਸੀ?
ਹਾਂ, ਕੀ ਕਹਿਣਾ?
ਮੈਂ ਕਿਹਾ ਭੈਣ ਨੇ ਕਿੰਨੇ ਦਿਨ ਲਈ ਜਾਣਾ ਵਾ?
ਅੱਜ ਚੱਲੀ, ਹਫਤੇ ਲਈ ਚੱਲੀ ਆ।
ਕਿੱਥੇ ਕਿੱਥੇ ਚੱਲੇ ਹਫਤਾ? ਬਾਈ?
ਹਫਤੇ ਲਈ ਚੱਲੀ ਆ। ਉਹ ਤੇ ਹੈ ਤੇ ਹੈ ਨਹੀਂ ਕੋਈ, ਕੱਲੀ ਨਹੀਂ ਜਾਣਾ। ਬਾਹਰ ਰਿਸ਼ਤੇ ਰਿਸ਼ਤੇਦਾਰੀ ਚ ਵਿਆਹ ਤੇ ਇਕੱਠੇ ਕੁੱਟੇ ਕਰਕੇ ਲੈ ਜੂਗੀ ਆਪੇ ਉਹਦੇ।
ਵਿਆਹ ਤੇ ਜਾਣਾ, ਭੋਗ ਤੇ ਜਾਣਾ ਵਾ, ਤੇ ਫਿਰ ਹੁਣ ਜਾਣਾ ਤਾਂ ਪੈਣਾ ਹੀ ਆ।
ਅਮਨ ਦੀ ਜ਼ਿੰਮੇਵਾਰੀ ਹੈ ਨਾ।
ਹੋਰ।
ਚੱਲ ਵੀ ਕਾਕੇ, ਛੱਡਿਆ ਜਾ ਕੇ ਉਹਨੂੰ। ਆਉਣਾ ਹੀ ਚੰਗਾ ਤਾਂ ਐਂ ਕਹਿਣ ਲੱਗੀ ਜਿੱਦਾਂ ਆਉਣਾ ਹੀ ਨਹੀਂ ਹੁੰਦਾ, ਮਿੰਟ 'ਚ ਮੁੜ ਉਹਨਾਂ ਨੇ।
ਤੇ ਫਿਰ ਕੀ ਹੋ ਗਿਆ?
ਕੱਕ ਦੇ ਬੈਗ ਚੱਕਣ ਦਾ ਵੀ ਕੋਈ ਫਾਇਦਾ ਨਹੀਂ।
ਹੈ?
ਸਹੁਰੇ ਰਿਹਾ ਕਰ ਆਪਦੇ, ਕੋਈ ਨਹੀਂ, ਕੱਲੀ ਨੂੰ ਕਿਹੜਾ ਤੇਰੇ ਦਿਲ ਨਹੀਂ ਲੱਗਦਾ, ਤੇ ਵਿਆਹ ਕਰ।
ਕੋਈ ਨਹੀਂ, ਮੈਂ ਰਹਿ ਪੂੰਗੀ ਜਦੋਂ ਮੇਰਾ ਰਹਿਣ ਦਾ ਟਾਈਮ ਆਇਆ ਉੱਥੇ।
ਉਹ ਅਗਲੇ ਲਈ ਜਾਣਗੇ ਜਦੋਂ ਬਾਹਰ, ਉਦੋਂ ਪਤਾ ਲੱਗਣਾ।
ਹਾਂ, ਲੱਗ ਚੱਲ ਜੂੰਗੀ ਬਾਹਰ, ਫਿਰ ਉਹ ਤਾਂ ਮੈਂ ਪੱਕੀ ਰਹਿ ਪੈਣਾ।
ਬੱਸ ਕਿ ਰਹਿੰਦਾ।
ਪਤਲੇ ਬੰਦੇ ਵਧੀਆ ਕਿ ਮੋਟੇ?
ਆਬਵੀਅਸਲੀ ਮੋਟੇ।
ਆਬਵੀਅਸਲੀ ਮੋਟੇ। ਤੇ ਪਤਲੇ ਬੰਦੇ?
ਪਤਲੇ ਬੰਦੇ ਦਾ ਕੀ ਆ, ਭਾਵੇਂ ਭਾਵੇਂ ਮਾੜੀ ਜਿਹੀ ਹਵਾ ਚੱਲ ਪਏ, ਇਹਨਾਂ ਨੇ ਤਾਂ ਉੱਡ ਜਾਣਾ ਸੀ।
ਉੱਡਦੇ ਨਹੀਂ ਉਹ ਵੀਰੇ ਨੂੰ ਪੁੱਛ ਲਓ ਜੇ ਉੱਡ ਸਕਦੇ, ਉੱਡ ਸਕਦੇ ਵੀਰੇ?
ਉਹ ਵੀਰਾ ਦਾ ਡੈਂਗਾ ਮਾਰਦਾ ਤੇ ਉਹ ਕੱਚਾ ਜਿਹਾ ਹੋ ਕੇ ਚੱਲ ਗਿਆ ਪਹਿਲਾਂ ਹੀ। ਦੱਸ ਹੁਣ ਕਿਵੇਂ ਇਹਦਾ ਸਰੀਰ ਕਿਵੇਂ ਆ?
ਮੈਂ ਕਿਹਾ ਮਾੜੀ ਜਿਹੀ ਹਵਾ ਚੱਲ ਪਏ, ਇਹਨਾਂ ਨੇ ਤਾਂ ਉੱਡ ਜਾਣਾ ਵਾ।
ਵੈਸੇ ਇਹਦਾ ਸਰੀਰ ਕਿਵੇਂ ਆ?
ਨਾ ਨਾ ਹੀ ਇਹਨਾਂ ਨੂੰ ਇਹਨਾਂ ਨੂੰ ਕੋਈ ਕੱਪੜੇ ਪੂਰੇ ਆਉਂਦੇ ਸਾਰੇ ਹੀ ਤਾਂ ਇਹਨਾਂ ਨੂੰ ਖੁੱਲੇ ਆਉਂਦੇ ਆ।
ਮੈਂ ਵਧੀਆ ਲੈ ਕੇ ਆਉਂਦੀ ਕੱਪੜੇ।
ਖੁੱਲੇ ਤਾਂ ਆਉਂਦੇ ਨਾ।
ਪਰ ਮੈਨੂੰ ਖੁੱਲੇ ਕੱਪੜੇ ਪਸੰਦ ਆ।
ਉਹ ਮੁੜ ਕੇ ਐ ਕਹੀ ਜਾਵੇ ਨਾ।
ਮੈਨੂੰ ਤਾਂ ਆ ਜਾਂਦੇ ਪੂਰੇ।
ਬਾਬਾ ਤੂੰ ਤਾਂ ਹੈਲਥੀ ਆ ਆਖੇ।
ਨਹੀਂ ਕੀ?
ਮੈਂ ਕਿਹਾ ਮੈਂ ਕਿਹਾ ਦੋ ਹਜ਼ਾਰ ਦਾ ਕਰ ਦੋ ਤੇ ਆਂਦੇ ਪੈਟਰੋਲ ਆ। ਮੈਂ ਕਿਹਾ ਡੀਜ਼ਲ ਆ ਭਰਾਵਾ, ਸਾਡੇ ਕੋਲ ਤੇ ਬਾਅਦ ਚ ਪੈਸੇ ਡੀਜ਼ਲ ਪਾਉਣ ਦੇ ਨਹੀਂ ਹੋਣੇ, ਪੈਟਰੋਲ ਪਾਤਾ ਤੁਹਾਨੂੰ ਹੀ ਪਾ ਕੇ ਦੇਣਾ ਪੈਣਾ।
ਕਹਿੰਦੇ ਮੈਂ ਕੀਤਾ ਕਿ ਹੱਥ ਕਾ ਜੋੜੇ ਇਹਨਾਂ ਦੱਸਤਾ ਕਿਉਂ?
ਹਾਂਜੀ ਹਾਂਜੀ, ਆਨਲਾਈਨ ਜੀ, ਆਨਲਾਈਨ।
ਪੈਣੇ ਡੀਜ਼ਲ ਹੀ ਆ ਨਾ, ਹੋਰ ਪੈਸੇ ਨਹੀਂ। ਇੱਕ ਵਾਰੀ ਦੋ ਹਜ਼ਾਰ ਹੋਣਾ ਸਾਡੇ ਕੋਲ ਹੋਣਾ।
ਕਰਾ ਕੇ ਹੋਣਾ ਦੋ ਹਜ਼ਾਰ।
ਉਹ ਵੀ ਸ਼ਗਨ ਵਾਲੇ ਦੇਣ ਲੱਗਿਆ ਸੀ।
ਇਹ ਤਾਂ ਗੱਲ ਆ।
ਹਾਏ ਹਾਏ ਓਏ, ਇੰਨੀ ਸੇਵਾ ਜੋਬਨ ਜੀ। ਉਹ ਵੇਲਾ ਕਹਿੰਦਾ ਜਿਹੜੇ ਚੱਕ ਲਓ।
ਹਾਂ, ਕਿਉਂ, ਤੇਰੇ ਘਰ ਜਗ੍ਹਾ ਵਾ ਸੁੱਕਾ ਮਾਲ ਹੀ ਖਾਂਦਾ।
ਗੱਪਦਾਨ ਲਾਉਣ।
ਤੁਸੀਂ ਕਿਤੇ ਦੁਪਹਿਰ ਨੂੰ ਕਾਲ ਕੀਤੀ ਹੁੰਦੀ, ਫਿਰ ਸਾਨੂੰ ਜ਼ਿਆਦਾ ਮਜ਼ਾ।
ਨਹੀਂ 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 ਨਹੀਂ, ਇਹ ਆਪਦਾ ਘਰ ਆ, ਜੋ ਦਿਲ ਕਰਨਾ ਆਪੇ ਚੱਕ ਲੈਣਾ।
ਇਸ ਕਰਕੇ ਹੁਣ ਸ਼ਾਰਟ ਟਾਈਮ 'ਚ ਜੋ
ਨਹੀਂ ਨਹੀਂ ਬਾਪੂ ਜੀ, ਆਪਦਾ ਘਰ ਆ।
ਤੇ ਕਬੂਲ ਕਰੋ।
ਵਾਜੀ ਓਹ, ਬੱਲੇ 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 ਬੱਲੇ, ਆਹਾ ਆਹਾ, ਨਹੀਂ ਰਿਸਾ ਨਹੀਂ ਰਿਸਾ, ਬੱਲੇ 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 ਬੱਲੇ, ਆਹਾ ਆਹਾ, ਬੱਲੇ ਬੱਲੇ ਬੱਲੇ।
ਕਿਵੇਂ?
ਮੈਂ ਕਿਹਾ ਜਿਵੇਂ ਬਾਈ ਨੇ ਨਾ ਸਿਸਟਮ ਉਹ ਲਵਾਇਆ, ਜਿਵੇਂ ਐ ਜਾਵਾਂਗੇ ਨਾ, ਇਹ ਆਵੇ ਆਪੇ ਦਾਨ ਹੋ ਗਈ ਨਾ, ਇਹਦੇ ਅੱਗੇ ਕਹਿੰਦਾ ਬੰਦਾ ਡਰਦੇ ਨਹੀਂ।
ਨਹੀਂ ਨਹੀਂ, ਬਾਹਰ ਬਾਪੂ ਨਾਲ ਕਹਿੰਦਾ ਬਾਪੂ ਭੂਤ ਆ ਅੰਦਰ, ਆਪੇ ਖੁੱਲੀ ਜਾਂਦੀ।
ਅੰਦਰ ਗਿਆ ਬਾਥਰੂਮ ਕਰਨ ਤੇ ਆਪੇ ਚੁੱਕੀ ਕਹਿੰਦਾ ਬਾਪੂ ਅੰਦਰ ਪ੍ਰੇਤ ਆਤਮਾ, ਪਾਠ ਕਰਾਓ। ਕਹਿੰਦਾ ਬਾਪੂ ਅੰਦਰ ਪਾਠ ਕਰਾਓ।
ਬਾਪੂ ਆਖਦਾ ਅੰਦਰ ਪਾਠ ਕਰਾਓ ਤੇ ਭੂਤ ਆ, ਆਪੇ ਚੱਕੀ ਜਾਂਦੀ।
ਤੁਹਾਡਾ ਇੰਜੋਇਮੈਂਟ ਕਰਾਣਾ ਗਾਣੇ ਸੁਣੇ ਹੁਣ ਬੇਇੱਜ਼ਤੀ ਕਰਦੇ ਮੇਰੀ।
ਆਪਣ ਦੇ ਵੀ ਆਪੇ ਸਾਈਡ ਤੋਂ ਹੋ ਗਏ, ਕਹਿੰਦਾ ਬਾਪੂ ਇਹ ਤਾਂ ਪੱਕਾ ਹੀ ਪਾਠ ਕਰਾਉਣਾ ਪੈਣਾ।
ਬਾਲਕਨੀ, ਬਾਲਕਨੀ, ਬਾਲਕਨੀ 'ਚ ਜਾਣਾ, ਬਾਲਕਨੀ 'ਚ।
ਮੇਰੀ ਗੱਲ ਸੁਣ।
ਕਹਿੰਦਾ ਬਾਪੂ ਭੂਤ ਆ, ਪਾਠ ਕਰਾਓ। ਇਹ ਭਰਾ ਆਟੋਮੈਟਿਕ ਆ ਸਾਰਾ ਕੁਝ, ਇੱਧਰ ਆਇਆ। ਇਹਨੇ ਸੁਸਾਈਡ ਕਰ ਲਿਆ ਜਿੰਨੀ ਬੇਇੱਜ਼ਤੀ ਕਰਤੀ ਇਹਦੀ। ਐ ਵੀ ਡੂੰਗਾ, ਇਹਨੇ ਬਚਣਾ ਵੀ ਨਹੀਂ ਸਾਲੇ ਨੇ।
ਓਏ ਜਸਪਾਲ, ਮੇਰੀ ਗੱਲ ਸੁਣ ਓਏ। ਬਾਈ ਲਫਾਫਾ ਹੈਗਾ ਵੱਡਾ, ਇਹਨੂੰ ਦੇ ਕੇ ਵੇਖਣਾ ਵੀ ਥੱਲੇ ਪਹੁੰਚਦਾ।
ਪੈਰਾਸ਼ੂਟ ਪਾਉਂਦਾ ਤੇ ਨਹੀਂ। ਕਿਵੇਂ, ਕੀ ਹੋਇਆ?
ਮੈਂ ਕਿਹਾ ਕੋਠੇ ਤੇ ਚੜਨ ਵਾਲਿਆਂ ਨੂੰ ਅੱਜ ਬਾਲਕੋਨੀ ਤੇ ਲਿਆਤਾ।
ਐ ਹੀ ਆ ਫਿਰ ਜਾਣ।
ਸਨੈਪਾਂ ਹੀ ਪਾਈ ਜਾਂਦਾ ਉਧਰਲੇ ਪਾਸੇ ਵੇਖੀ।
ਕਿੰਨੇ ਭਾਈ ਵੇਖੀ ਸਨੈਪ ਕਿਹਦੀ ਆ?
ਆ ਹੋ ਗਿਆ।
ਦੋ ਦੋ ਹਜ਼ਾਰ ਸਤਾਰਾਂ ਦੀ ਫੋਟੋ।
ਘਰੇ ਮੰਮੀ ਨੇ ਕਹਿੰਦਾ ਮੈਂ ਦੁਬਈ ਆਇਆ।
ਅੰਕਲ ਜੀ, ਤੁਸੀਂ ਉਹ ਸੀਟ ਨਹੀਂ ਲਵਾਈ ਜਿਹੜੀ ਆਪੇ ਤਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਆ, ਮੈਨੂੰ ਕਹੀ ਕਹਿੰਦਾ ਅੰਦਰ ਭੂਤ ਆ, ਅੰਕਲ ਨੂੰ ਕਹਿੰਦਾ ਪਾਠ
ਓਏ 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 ਓਏ, ਦੇਖੀ, ਓਏ ਦੇਖੀ, ਓਏ ਗੱਲ ਸੁਣੀ ਓਏ, ਮੈਨੂੰ ਐ ਲੱਗਾ ਕਿ ਉਧਰਲੇ ਪਾਸੇ ਆ ਤੇ ਮੈਂ ਭੱਜ ਕੇ ਉਧਰ ਚੱਲਿਆ ਇੱਥੋਂ।
ਮਰ ਜਾਣਾ।
ਦੇਖੀ ਦੇਖੀ ਇੱਧਰ ਦੇਖੀ।
ਹਾਂ ਨਾ ਭੁਲੇਖਾ।
ਮੈਨੂੰ ਐ ਲੱਗਾ ਕਿ ਉੱਧਰ ਘਾਹ ਵਾ।
ਆਵੇ ਇੱਧਰਲੇ ਪਾਸੇ ਇੱਥੋਂ ਐ ਲੱਗਦਾ ਵੀ ਪਰਲੇ ਪਾਸੇ ਵੀ ਹੈਗਾ ਵਾ।
ਇੱਥੇ ਇੱਥੋਂ ਦੇਖ।
ਸਾਲੇ ਆਪੇ ਲੜੀ ਜਾਂਦੇ ਕੁਰਸੀ ਤੇ ਬਹਿਣ ਨੂੰ।
ਤੂੰ ਆ ਸਾਈਡ ਇੱਥੇ ਬਹਿ ਜਿੱਥੇ ਪੈਰ ਆ।
ਇੰਨੀ ਨਾ ਸਰਕਾਰ ਨਹੀਂ ਲੜੀ ਕੁਰਸੀ ਤੇ ਬਹਿਣ ਜਿੰਨਾ ਇਹ ਲੜੀ ਜਾਂਦਾ।
ਉਹ ਮੈਂ ਗੱਡੀ ਚਲਾਈ ਯਾਰ।
ਬਈ ਉਹ ਲਈ ਪਰਫਿਊਮ ਵੀ ਉਹਨੇ ਜਿਹੜਾ ਬੂਟ ਜੁੱਤੀ ਲਈ ਮੁਸ਼ਕ ਬੜਾ
ਐ ਨਹੀਂ ਯਾਰ, ਬਕਵਾਸ ਨਹੀਂ ਯਾਰ।
ਆ ਬੱਦਲਾਂ 'ਚ ਵੇਖ ਓਏ, ਬੱਦਲਾਂ 'ਚ।
ਲਿਮਟ ਤੇ ਰਹਿਣਾ ਵਾ। ਤੁਸੀਂ ਚੱਲ ਜਾਓ ਇੱਥੋਂ, ਆਪਦੇ ਨਜ਼ਾਰੇ ਲਓ।
ਨਹੀਂ ਨਹੀਂ, ਮੈਂ ਤਾਂ ਆਪ ਝੂਟਾ ਲੈਣਾ ਵਾ।
ਲੈ ਲਈ ਬਾਅਦ ਚੋਂ, ਪੰਜ ਦਸ ਮਿੰਟ ਮੈਨੂੰ ਲਾਉਂਗੇ।
ਆਰ ਆਈ ਪੀ ਲੈਂਦੇ ਆ।
ਓਏ
ਨੂੰ ਉਠਾ ਲਈਏ, ਵੇਖ ਲਈਏ ਸਾਲਿਓ।
ਹੁਣ ਰੋਕਣੀ ਨਹੀਂ ਆਉਣ ਡਈ।
ਇੱਥੇ ਰੁਕਣੀ ਭਰਾਵਾ, ਵੇ ਇੱਥੇ ਰੋਕ ਦੇ।
ਮੈਂ ਆਪ ਹੀ ਰੋਕਦਾ।
ਨਹੀਂ, ਮੈਨੂੰ ਪਰਾਂ ਤੇ ਨਹੀਂ ਰੋਕਣੀ ਆਉਂਦੀ ਪਈ।
ਮੈਨੂੰ ਕਹਿੰਦਾ ਲੱਕ ਪੀੜ ਹੁੰਦਾ, ਮੈਂ ਕਿਹਾ ਆ ਜਾ।
ਹਾਂ, ਨਹੀਂ ਨਹੀਂ, ਮੈਂ ਵੀ ਦੋ ਮਿੰਟ ਰੈਸਟ ਕਰ ਲੈਣਾ।
ਇਹ ਥੱਕਿਆ ਪੈਣਾ ਭੈਣ ਦੇ ਵਿਆਹ ਦਾ।
ਹਾਂ, ਨਹੀਂ, ਰੈਸਟ ਕਰ।
ਨਹੀਂ, ਇਹ ਮੇਰੇ ਪਰ ਮੈਂ ਭਰਾਵਾਂ ਬਾਰੇ ਸੋਚਦਾ, ਤੂੰ ਮੈਨੂੰ ਆਪ ਕਿਹਾ ਕਿ ਮੈਂ ਇੱਥੇ ਕਰਤੀ।
ਤੇਰੀ ਪੱਗ ਐ ਨੂੰ ਕਦੋਂ ਜਾਣ ਡਈ ਵਾਲੀ?
ਠੀਕ ਹੈ ਯਾਰ, ਵਧੀਆ, ਗੁੱਡ, thank you ਬਾਈ।
ਸਾਲੇ ਜਹਾਜ਼ 'ਚ ਬਹਿਣਾ ਹੁੰਦਾ ਐ ਵਾਰੀ ਐ ਵਾਰੀ ਵਾਰੀ ਜਹਾਜ਼ 'ਚ ਬਹਿਣਾ ਹੁੰਦਾ ਜਿਵੇਂ। ਤੇਰੇ ਲਈ ਜਹਾਜ਼ ਹੀ ਆ ਨਾ, ਤੇਰੇ ਲਈ ਵੀ ਜਹਾਜ਼ ਹੀ ਆ ਇਹ।
ਮੇਰੀ ਮੰਮੀ ਨੂੰ ਫੋਨ ਲਾ ਦੋ ਨਾ ਕਿ ਜਦੋਂ ਉਹ ਕੁਰਸੀ ਤੇ ਬਹਿ ਗਿਆ।
ਤੇਰੇ ਲਈ ਵੀ ਜਹਾਜ਼ ਹੀ ਆ ਨਾ। ਨਹੀਂ ਨਹੀਂ, ਬਹੁਤ ਸੋਹਣਾ ਬਣਾਇਆ ਵਾ ਮਾਹੌਲ ਪੂਰਾ ਵੇਵੀ ਆ।
ਬਹੁਤ ਸੋਹਣਾ ਵੀਰੇ, ਬਹੁਤ ਵੈਰੀ ਗੁੱਡ।
ਵੇਲਾ ਦਾਰੂ ਕਿਹੜੀ ਕਿਹੜੇ ਕਿਹੜੇ ਬ੍ਰਾਂਡ ਇੱਥੋਂ ਵੇਲਾ ਅੱਜ।
ਆਪਾਂ ਤਾਂ ਅੰਡਾ ਵੀ ਨਹੀਂ ਖਾਂਦੇ, ਆਪਾਂ ਹੀ ਕਰਨਾ।
ਤੂੰ ਸਾਲਾ ਛੱਡਦਾ ਕੀ ਆ? ਨਹੀਂ ਆ ਆਪਣਾ ਬੈਡਰੂਮ ਆ ਜਿਹਦੇ ਸੌਣਾ ਆਪਾਂ।
ਸੌ ਖਾ ਕੇ ਦੱਸ। ਹਾਂ, ਆ ਠੀਕ ਆ, ਗੁੱਡ।
ਠੀਕ ਆ, ਮਾਹੌਲ ਪੂਰਾ ਵੇਵੀ ਆ।
ਬਹੁਤ ਸੋਹਣਾ।
ਤੇ ਹੋਰ ਕਮਰਾ ਚਾਹੀਦਾ ਤੈਨੂੰ?
ਨਹੀਂ ਨਹੀਂ, ਠੀਕ ਹੈ।
ਸੌਂ ਜਾਏਗਾ ਇੱਥੇ?
ਸਾਰਾ ਸੋਹਣਾ।
ਕੋਈ ਕਮੀ ਪੇਸ਼ੀ ਤਾਂ ਨਹੀਂ? ਉਹ ਹੀ ਕਹੀ ਜਾਂਦਾ ਕੀ ਗਾ।
ਉੱਨੀ ਸੌ ਸੋਲਾਂ।
ਇਹਨੇ ਖਰਾਬ ਕਰ ਦੇਣਾ ਕੋਈ ਨਾ ਕੋਈ ਤੁਹਾਡਾ ਅੱਜ, ਮੈਂ ਦੱਸਦਾ ਹੀ। ਇਹ ਕਰਤਾਰ ਕੇ ਮੈਂ ਚਲਾਉਂਦਾ ਹੁੰਦਾ। ਜਸਪਾਲ, ਜਸਪਾਲ ਕੀ ਕਹਿੰਦਾ ਏ?
ਦੋ ਹੋ ਗਈ।
ਜਸਪਾਲ ਕੀ ਕਹਿੰਦਾ?
ਜਸਪਾਲ ਕੌਰ ਨੇ ਕੁਰਸੀ ਹੀ ਅੰਦਰ ਆਇਆ, ਮੈਂ ਕਹਿੰਦਾ ਕਿੰਨੀ ਕੁ ਹੋਣੀ ਜਾਣ, ਮੈਂ ਕੀ ਕਹਿੰਦਾ ਦਾਜ ਚਲਾਵਾਂਗੇ, ਕਹਿੰਦਾ ਕੁੜੀਆਂ ਦਾ ਦਾਜ ਚਲਾਵਾਂਗੇ ਕੁਰਸੀ ਦਾ ਗੱਡੀ।
ਕਿੱਥੇ ਆ? ਕਿੱਥੇ ਚਲ ਗਿਆ?
ਫੇਰ ਉਹਦੀ ਕੁਰਸੀ ਤੇ।
ਉਹ ਸਾਲਾ ਵੇਖੀ ਟੂਟੀ ਲਾਉਣ ਚੱਲ ਗਿਆ, ਟੂਟੀ ਪਲੰਬਰ ਲੱਗੇ ਉਹਨਾਂ ਘਰੇ।
ਮੈਂ ਕਿਹਾ ਉਹਦਾ ਅੰਕਲ ਨੇ ਬੜੇ ਮਾਨਤਾ ਨਾਲ ਆਹ ਪਲੇਟਾਂ ਤੇ ਕੌਲੀਆਂ ਰੱਖੀਆਂ, ਉਹਨੂੰ ਸਾਈਡ ਦਾ ਕਹਿੰਦਾ ਇਹਨਾਂ ਕੋਲ ਸਟੀਲ ਵਾਲੀਆਂ ਇੰਨੀ ਕਹਿੰਦਾ ਉਹ ਚ ਦੇ ਦਿੰਦੇ ਵਧੀਆ ਸੀ।
ਉਹ ਜਸਪਾਲ ਕਹਿੰਦਾ ਚਡੋਲ ਦੇ ਉਟੇ ਲੈ ਲਾ ਮੈਂ।
ਕਹਿੰਦਾ ਪੁੱਛ ਲੈ ਜੇ ਮੈਨੂੰ ਇਹ ਮਿਲ ਜੇ।
ਕਿਵੇਂ?
ਮੈਂ ਕਿਹਾ ਅੰਕਲ ਕਹਿੰਦਾ ਵੀ ਤੁਸੀਂ ਆਉਣਾ ਸੀ ਦੋ ਘੰਟੇ ਪਹਿਲਾਂ ਦੱਸ ਦੇ, ਬੱਕਰਾ ਬਣਾਉਂਦੇ। ਮੈਂ ਜਸਪਾਲ ਕਹਿੰਦਾ ਸਾਢੇ ਤਿੰਨ ਸੌ ਦੀ ਬੱਸ ਦੀ ਟਿਕਟ, ਇਹਨੇ ਰੋਜ਼ ਹੀ ਰੋਟੀ ਖਾਣਾ ਆਣਾ।
ਰੋਟੀ ਪੰਜ ਹਜ਼ਾਰ ਦੀ ਖਾ ਜਾ ਕਰਨੀ ਇਹਨੇ।
ਨਾਲ ਜਿਹੜੀ ਮਸਾਜ ਕਰਾ ਲਈ ਵੱਖਰੀ।
ਇਹਦਾ ਤਿੰਨ ਸੌ ਵਸੂਲ ਆ ਇਹਦਾ ਤਾਂ।
ਕਿੱਥੇ ਗਿਆ ਚਲੇ, ਪਤਾ ਨਹੀਂ ਆਇਆ ਕਿੱਥੇ।
ਸਾਲੇ ਟਾਇਲਟ ਵਧੀਆ ਲੱਗਾ, ਉੱਥੇ ਸੌਂ ਗਿਆ ਜਾ ਕੇ।
ਮੈਨੂੰ ਨਾ ਉਹਨਾਂ ਟਾਇਲਟ ਕਿੱਡਾ ਸੋਹਣਾ, ਕਹਿੰਦਾ ਇੱਥੇ ਬੈਡਰੂਮ ਲਾਇਆ ਹੋਵੇ, ਕਹਿੰਦਾ ਮੈਨੂੰ ਇੱਥੇ ਚਾਹੀਦਾ ਸੀ, ਮੈਂ ਸੌਣ ਲੱਗਾ। ਕਹਿੰਦਾ ਵਧੀਆ ਉੱਠੇ ਬੰਦਾ ਜਾ ਕੇ ਉੱਠੇ ਹੁੰਦਾ। ਮੈਂ ਕਿਹਾ ਰੋਟੀ ਲੱਗੀ ਜਸਪਾਲ, ਮੈਂ ਕਿਹਾ ਰੋਟੀ ਲੱਗੀ ਜਸਪਾਲ, ਟਾਇਲਟ ਸੀਟ ਤੇ ਬਹਿ ਕੇ ਕਹਿੰਦਾ ਇੱਥੇ ਲਿਆ ਦੋ, ਉਹਨਾਂ ਸਾਹ ਵੀ ਬੜੇ।
ਤੇਰੇ ਲਈ ਕੁਛ ਨਹੀਂ ਲੱਭੀ, ਬਹੁਤ ਬੰਦ ਕਰ ਇੱਕ ਮਿੰਟ।
ਮੈਂ ਭਾਈ ਇਹਨਾਂ ਨੇ ਆ ਵੀ ਰੱਖਿਆ, ਮੈਂ ਕਿਹਾ ਇਹਨਾਂ ਦਾ ਕੋਈ ਨਾ ਤੁਹਾਡੇ ਤੋਂ ਹੁੰਦਾ ਲਾਏ ਨਾ ਪੈਸੇ ਦੋ।
ਇਹ ਤਾਰਾ ਲਾਉਂਦਾ ਲੋਕਾਂ ਨੇ ਕੋਠੀਆਂ ਤੋਂ।
ਇਹਦੀ ਪੁਰਾਣੀ ਆਤਮਾ ਜੇ ਤਾਂ ਇਹਨਾਂ ਘਰੇ ਭਾਜੀ ਫੁੱਲ ਵੱਡੀ ਲੜਾਈ ਹੋ ਗਈ ਇਹਨਾਂ ਦੇ ਪਿੰਡ ਹਨਾ, ਇਹਨਾਂ ਘਰੇ ਲੜਾਈ ਹੋ ਗਈ ਆ ਪੂਰਾ, ਉਹ ਇਹਨਾਂ ਨੂੰ ਗਾਲਾਂ ਕੱਢੀਆਂ, ਅੰਦਰੋਂ ਆ ਲੈ ਗਿਆ, ਕਹਿੰਦਾ ਹੁਣ ਮੈਂ ਕਿਰਪਾਨ ਲੈ ਕੇ ਆਇਆ, ਹੁਣ ਦੱਸੋ, ਕਹਿੰਦਾ ਹੁਣ ਦੱਸੋ ਮੈਂ ਕਿਰਪਾਨ ਲੈ ਕੇ ਆਇਆ।
ਬਾਕੀ ਤੇਰੀ ਜਸਪਾਲ ਕਿਰਪਾਨ ਹੀ ਆ ਇਹ। ਉਹ ਪਾਰ ਤੇ ਭੋਰਾ ਦਹੀਂ ਸਾਲਾ ਵੇਖੀ ਜੇ ਦਸ ਰੁਪਈਆ ਨਾਲ ਲਿਆਂਦਾ ਉਹਨਾਂ ਨੇ ਉਵੇਂ ਪਾ ਕੇ ਦਿੰਦਾ ਪਿਆ।
ਮੈਨੂੰ ਅੰਕਲ ਆਏ ਕਹਿੰਦਾ ਦਹੀਂ, ਅੰਕਲ ਆਏ ਕਹਿੰਦਾ ਦਹੀਂ ਖਾ ਲੈਨੇ, ਮੈਂ ਕੋਲੇ ਖਾਣੀ ਤੁਹਾਡੇ ਘਰੋਂ, ਮੈਂ ਕਿਹਾ ਬਸ ਅੱਜ ਤੋਂ ਬਾਅਦ ਤੁਹਾਡੇ ਬਾਅਦ ਚ ਫਿਰ ਖਾਵਾਂਗੇ।
ਪਿਆਰ ਸਤਿਕਾਰ ਕਰਨ ਡਿਆ ਤੁਹਾਨੂੰ ਲੈ।
ਜਾਂ ਵਿਆਹ ਤੇ ਖਾਊਗਾ।
ਇਹ ਆਪਦੀ ਗੱਲ ਕਰਦਾ ਸਾਲਿਆ।
ਮੈਂ ਕਿਹਾ ਅੰਕਲ ਆਏ, ਕਹਿੰਦੇ ਸਬਜ਼ੀ ਸੁਬਜ਼ੀ ਆ ਸਾਰਾ ਕੁਝ ਤਿਆਰ ਹੈ, ਕਹਿੰਦਾ ਕੀ ਸਿਸਟਮ ਆ, ਕਹਿੰਦਾ ਅੰਬ ਦਾ ਅਚਾਰ ਦੇ ਦਿਓ ਜੀ, ਉਹ ਚ ਖਾ ਲੈਂਦੇ।
ਨਹੀਂ ਪਹਿਲਾਂ ਅੰਕਲ ਚਟਨੀ ਹੈਗੀ, ਚਟਨੀ ਰੋਟੀ ਖਾਣੀ ਕਹਿੰਦਾ।
ਜਿੰਨੇ ਵੀ ਦੋਸਤ ਤੇ ਨਹੀਂ ਮਿਲਣਾ ਹੈ ਨਾ।
ਅੰਕਲ ਆਏ ਜਾਂਦੇ, ਖਾਣੇ ਤੋਂ ਬਾਅਦ ਮਿੱਠਾ ਕੀ ਖਾਓਗੇ? ਕਹਿੰਦਾ ਖੰਡ ਲੈ ਆਇਓ। ਅੰਕਲ ਪੁੱਛਿਆ ਸਵੀਟ ਡਿਸ਼ ਕੀ ਖਾਓਗੇ? ਕਹਿੰਦਾ ਸਵੀਟ ਡਿਸ਼ ਕੀ ਖਾਓਗੇ? ਕਹਿੰਦਾ ਖੰਡ ਲੈ ਆਇਓ।
ਗੁੜ ਖਾਣਾ, ਸ਼ੱਕਰ ਖਾਣੀ, ਪੂਰੀ ਖਾਣੀ, ਉਹ ਵੀ ਵਾਲੀ ਵਾਲੀ ਵਧੀਆ ਬਣਾਉਂਦਾ ਮੁੰਡਾ ਸਾਡਾ।
ਦੱਸ ਦੱਸ।
ਨਹੀਂ ਅੰਕਲ, ਇਹਨਾਂ ਚੂਰੀ ਅੱਜ ਤੱਕ ਖਾ
ਕਹਿੰਦਾ ਮੰਮੀ ਲਈ, ਕਹਿੰਦਾ ਮੰਮੀ ਲਈ ਪੈਕ ਕਰਾ ਦਿਓ।
ਚੂਰੀ ਅੱਜ ਖਾ ਲਓ ਅੰਕਲ, ਬਾਅਦ ਚ ਕਦੋਂ ਖਾਓਗੇ?
ਰੋਟੀ ਖਾ ਲਾ, ਕੁੱਤੇ ਭਗਾਈ ਕਰੀ ਜਾਂਦਾ, ਕੁੱਤੇ ਵਾਲੀ ਜ਼ਬਾਨ ਲੱਗੀ ਭੌਂਕੀ
ਇਹਨਾਂ ਕਹਿੰਦਾ ਰੋਜ਼ ਮਕਾਲ ਪੈਣੀ, ਤੁਸੀਂ ਦਹੀਂ ਖਵਾਤਾ। ਇਹਨਾਂ ਕਹਿੰਦਾ ਮੰਮੀ ਉਹੀ ਖਾਈਦਾ। ਮੰਮੀ ਨੇ ਕਹਿਣਾ ਤੈਨੂੰ ਗਰੋਆ ਖਵਾਇਆ ਕਿ ਨਹੀਂ?
ਲਾ ਲਾ ਲਾ।
ਨਹੀਂ ਬਾਈ, ਹੁਣ ਲਾਈ ਮੈਂ ਤਾਂ ਪੁੱਛਿਆ।
ਬਾਈ ਹੁਣੀ ਤਾਂ ਬਹੁਤ ਕੁ ਕਰਦੇ ਆ ਬਾਈ। ਆ ਕਿਵੇਂ ਫਿਰ ਆਹ ਟੋਪੀ ਇਹਨੂੰ ਦੇ ਦੋ ਕੁ ਮਿੰਟ ਮੜੀ ਜੀ ਕਰ ਕਰੇ ਕੰਮ ਬੰਦਾ ਸਾਡਾ ਦੋ ਕੁ ਮਿੰਟ। ਤੂੰ ਵੀ ਲੈ ਲਾ ਫੀਲਿੰਗ, ਇਹ ਵੀ ਸ਼ੈਫ ਹੀ ਆ। ਇਹ ਰੈਸਟੋਰੈਂਟ ਸੀ ਇਹਦਾ ਵੀ।
ਓਕੇ ਓਕੇ
ਸਾਰਾ ਕੁਝ ਬਣਾ ਲੈਂਦਾ ਏ।
ਸਪੈਸ਼ਲ ਡੱਬਾ ਸੀਗਾ।
ਆਹ ਡੱਬਾ ਨਾ ਬਈ ਸਪੈਸ਼ਲ ਸੀ ਇੱਕ ਬਈ, ਕਿਸਮਤ ਵਾਲੇ ਬੰਦੇ ਕੋਲ ਹੀ ਜਾਣਾ ਸੀ ਤੇ ਬਾਈ ਤੁਹਾਡੀ ਕਿਸਮਤ ਚ ਲਿਖਿਆ ਹੈਗਾ ਹਨਾ ਤੁਹਾਡੀ। ਹਾਂ, ਬਹੁਤ ਬਈ ਲੱਕੀ ਮੈਨ ਆ ਤੁਸੀਂ। ਬਸ ਹੁਣ ਨਹੀਂ ਤੁਸੀਂ ਦੁਨੀਆ ਜੰਗ ਜਿੱਤ ਗਈ ਤੁਸੀਂ, ਬਸ ਆਹ ਡੱਬਾ ਹੀ ਆ।
ਬਹੁਤ ਬਹੁਤ ਵਧਾਈਆਂ ਤੈਨੂੰ ਵੀ। ਬਹੁਤ ਬਹੁਤ ਪਹੁੰਚਣਾ ਭਰਾ ਮੇਰੇ, ਠੀਕ ਆ? ਲਾਉਣੀਆਂ ਰੌਣ ਭਾਈ ਜਾਂਦੇ ਈ।
ਆ ਜਾਂਦੇ ਹੀ, ਕਹਿੰਦਾ ਤਿੰਨੇ ਭਰਾਵਾਂ ਨੂੰ ਦੇਣਾ ਵਾ।
ਇਹਨੂੰ ਸਪੈਸ਼ਲ।
ਹਾਂ, ਮੇਨ ਮਿਹਨਤੀ ਬੰਦਾ ਵੇਲਾ ਸਾਲ ਵੇਲਾ ਯਾਰਾਂ ਤੋਂ ਦਬਾ ਕੇ ਦੇਣਾ ਤੁਹਾਨੂੰ।
ਕਿਉਂਕਿ ਮੇਨ ਮੇਨ
ਅੱਜ ਤੱਕ ਜਿੰਨੇ ਅੱਜ ਤੱਕ ਜਿੰਨੇ ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਸ਼ਗਨ ਦਿੱਤੇ ਹੀ ਜ਼ਿਆਦਾ ਬੇਲੀਆਂ ਨੇ ਘੱਟ ਦਿੱਤੇ ਆ ਯਾਰ ਬੇਲੀ।
ਭਰਾ ਹੋਣੇ ਚਾਹੀਦੇ ਆ ਆਈ ਆ ਜਾਂਦੇ ਈ, ਹੁਣੇ ਟਾਇਰ ਪਾਏ ਤਾਂ ਫੁੱਲਾਂ ਵਾਲੀ ਗੱਡੀ ਨੂੰ ਇੱਧਰ ਆ ਜਾਂਦੇ ਈ।
ਆ ਹੈਲਪ you help you.
ਹੋਵੇ ਨੌਜਵਾਨ ਤੇ ਭਾਈ ਐਡਾ ਵੱਡਾ ਭਾਈ ਤੇ ਉੱਤੇ ਇੱਕ ਇੱਕ ਉੱਤੇ ਵੱਡਾ ਭਾਈ ਆ ਹੀ ਜਾਂਦਾ ਈ। ਚੁੱਕ ਕੇ ਇਹਨੂੰ ਥੱਲੇ ਮਾਰ, ਸੁੱਟ ਸੁੱਟ। ਜੇ ਚੱਕਿਆ ਨਾ ਨਾ ਕਿ ਬੇਇੱਜ਼ਤੀ ਸਨੈਪਚੈਟ ਪੈਣੀ। ਲੈ, ਡਰ ਗਿਆ, ਡਰ ਗਿਆ, ਡਰ ਗਿਆ ਈ। ਤੂੰ ਬਣਾ ਜੱਫਾ ਪਾ ਕੇ ਬਹਿ ਜਾ। ਕੁੜੀ ਵਾਲਿਆਂ ਨੇ ਭੇਜਣੀ ਹੁੰਦੀ ਆ।
ਆਹੋ, ਉਹ ਤਾਂ ਫਰੂ- ਉਹ ਫਰੂਟ ਲੈ ਕੇ ਭੇਜ, ਜਿਵੇਂ ਉਹ ਹੁੰਦਾ ਵਾ ਸਗਨ ਵਾਲੀ।
ਨਹੀਂ, ਫਰੂਟ ਆ ਤੇ ਜਿਹੜਾ ਸਗਨ ਦਾ ਨਹੀਂ ਹੁੰਦਾ ਸਮਾਨ ਵਿੱਚ।
ਨਹੀਂ ਨਹੀਂ, ਟੋ- ਸਗਨ ਵਾਲੀ ਫਰੂਟਾਂ ਵਾਲੀ ਟੋਕਰੀ ਹੁੰਦੀ ਨਾ ਇੱਕ, ਉਹ ਮਠਿਆਈ ਹੁੰਦੀ ਤੇ ਜਿਹੜਾ ਕਾਰਡ ਹੁੰਦਾ ਵਾ ਤੇ ਉਹਦੇ ਵਿੱਚ ਲਿਖੇ ਉਹ ਬਣ ਕਾਰਡ ਵਾਂਗੂ।
ਪ੍ਰਾਪਤੀ ਹੋਈ।
ਪਾੜਾ ਅੰਡਾ ਰੱਖਦੇ।
ਇੱਕ ਪ੍ਰਾਪਤੀ।
ਦੇਸੀ ਆਂਡਾ ਵਾ, ਰੱਖਦੇ ਪਰੇ। ਇਹ ਕੋਈ ਫਾਰਮ ਹੀ ਥੋੜਾ ਵਾ।
इस रिमोट की कीमत जानते हो तुम? क्या है इसकी कीमत?
ਜ਼ੀਰੋ।
ਸ਼ੋਰਾਂ ਦਾ ਗੁਰਦੀਪ ਦਾ ਕੰਮ ਆ। ਅਮਨ ਚੱਲ ਜੇ ਨਾਲ ਹੀ ਕੰਮ ਕਰਨ ਲੱਗ ਪੈਂਦੀ। ਅਮਨ ਹੋਵੇ ਤੇ ਜਮਾਂ ਨਹੀਂ ਕੰਮ ਕਰਦੀ। ਅਮਨ, ਆਹ ਸਟੋਰੀ ਵੇਖ ਕੇ ਤੂੰ ਦੇਖ ਲਾ, ਚੈੱਕ ਕਰ ਲਾ। ਜਦੋਂ ਤੂੰ ਨਹੀਂ ਜਮਾਂ ਨਹੀਂ ਕੰਮ ਕਰਦੀ, ਅੱਜ ਵੇਲਾ ਮਸ਼ੀਨਾਂ ਨੂੰ ਲੱਗੀ ਪਈ ਨਾ ਜੋਰਾਂ ਸ਼ੋਰਾਂ ਤੇ।
ਜ਼ਿਆਦਾ ਕੱਪੜੇ ਦੀ।
ਦੱਬੀ ਆਉਂਦੀ ਕੰਮ, ਵੇਖ ਲਾ। ਉਹ ਮਸ਼ੀਨ ਬੰਦ ਆ ਜੇ?
ਉਹ ਚਲਾਈ ਨਹੀਂ।
ਚਲੋ ਜੀ।
ਲੱਭੀ ਆ। ਅੱਜ ਮਿਸਤਰੀ ਬਣਨਾ ਕਿਹੜਾ ਸੌਖਾ ਆ, ਤੁਹਾਡੇ ਉੱਤੇ ਹੀ ਬੈਠਾ। ਵੇਖ ਲੋ ਉੱਤੋਂ ਕਿਵੇਂ ਪੈੜ ਵੇ ਕੀਤੀ ਤੂੰ ਡਰਮ ਰੱਖ ਕੇ। ਬੂਟਿਆ, ਇਹ ਦੱਸ ਕੋਈ ਗੱਲ ਆ?
ਨਾ, ਗੱਲ ਨਹੀਂ।
ਆ
ਇਹ ਤਾਂ ਅੱਗੇ ਮੈਨੂੰ ਪੁੱਛੀ ਜਾਂਦਾ, ਕਹਿੰਦਾ ਪੈੜ ਕਿਵੇਂ ਕੀਤੀ
ਇਹ ਬਈ ਜਿਹੜੀਆਂ ਮੋਲਡੀਆਂ ਬਣਾਉਣੀਆਂ ਨਾ, ਇਹ ਪੂਰੀਆਂ ਰੀਝਾਂ ਨਾਲ ਬਣਾਉਂਦੇ ਆ, ਨੁੱਕਰਾਂ ਦੇ ਬਹਿ ਬਹਿ ਗਿਆ। ਮੈਂ ਉਂਝੀ ਨਾ ਬੈਠੇ ਸਾਡੇ ਵਰਗਾ ਬੰਦਾ ਤਾਂ ਇੱਥੇ ਅਸੀਂ ਆਹ ਬੰਨੇ ਜੇ ਤੇ ਨਹੀਂ ਖੜਦੇ ਤੇ ਉਹ ਆਉਂਦੀ ਨੋਵਾ ਸ਼ੂਕ ਦੀ ਉਹ ਹੀ ਜਾਂਦੀ ਆ ਉਹ ਤੇ ਹੌਲੀ ਕਰਾ ਹੀ ਦਿੰਦੀ ਜਿਹੜੀ ਮਰਜ਼ੀ ਗੱਡੀ ਹੋਵੇ ਨਾ।
ਆਪਣੀ ਹੈ।
ਕਰ ਵੀ ਨੌਜਵਾਨਾਂ, ਕਾਕੇ ਮਾੜਾ ਚੈੱਕ ਤਾਂ ਕਰ।
ਮੋਟੇ ਦਾ ਰੂਮ ਹੀ ਕਹਿੰਦੇ ਹੋ ਗਿਆ ਤਿਆਰ ਫਿਰ।
ਮੋਲਡੀਆਂ ਮੋਲਡੀਆਂ
ਇੱਧਰ ਵੀ ਲਵਾ ਦਿੱਤੇ ਆ।
ਟੈਲ ਟੂਲ ਲਵਾ ਦੀ ਐ ਚੱਕ ਦੀ ਗਰੀਬੀ ਸਾਰੀਆਂ।
ਮੋਟੇ ਨੇ ਇੱਥੇ ਤੜਕੇ ਬੈਠ ਕੇ ਚਾਹ ਪੀ ਆਇਆ ਮਾਰਨਿੰਗ।
ਇਹਨੇ ਉੱਠਿਆ ਜਦੋਂ ਕਰਨ ਉਦੋਂ ਧੁੱਪ ਨਿਕਲ ਆਇਆ ਕਰਨੀ। ਲਓ ਵੀ ਗੱਗੂ ਤੇ ਮੰਮੀ ਦਾ ਬਣਾਇਆ ਆ ਚੌਂਕਾ, ਚੱਕ ਕੇ ਲੈ ਗਏ ਨੇ ਆਰਜੀ ਚੌਂਕਾ। ਇਹਨਾਂ ਦਾ ਹੁਣ ਚੌਂਕਾ ਸ਼ਿਫਟ ਕਰ ਦਿੱਤਾ ਜਾਏਗਾ ਥੋੜੇ ਦਿਨਾਂ ਤੱਕ। ਮਿੱਟੀ ਮੁੱਟੀ ਪਾਉਣੀ ਸਟਾਰਟ ਕਰ ਦਿੱਤੀ ਆ ਬਈ ਆਪਾਂ। ਸਾਰਾ ਥਾਂ ਉੱਚਾ ਕਰਾਵਾਂਗੇ ਪਹਿਲਾਂ ਇੱਕ ਵਾਰੀ, ਵਧੀਆ ਪਾਰਕ ਲਾਉਣ, ਬੂਟੇ ਬਾਟੇ ਅੱਛੇ ਲਾਵਾਂਗੇ। ਲਓ ਵੀ ਹੁਣ ਕਲਾਸ ਮੈਡਮਾਂ ਦੀ ਉੱਤੇ ਲੱਗਣ ਲੱਗ ਪਈ ਆ। ਹੈ ਹੁਣ ਉੱਪਰ ਬਣਾ ਲਿਆ ਸਕੂਲ ਆਪਾਂ ਕਿ ਆ ਆਪਣਾ ਡੈਸਕ ਬੋਰਡ ਜੀ ਤੇ ਸਟੱਡੀ ਟੇਬਲ ਕਹਿ ਦਈਏ ਹੈ ਨਾ ਜੀ। ਤੇ ਦੂਜੀ ਕਿੱਥੇ ਆ? ਥੱਲੇ ਹੀ ਆ। ਉਹ ਨਹੀਂ ਚੜਦੀ, ਇਹ ਹੀ ਪਤਲੀਆਂ ਜਿਹੀਆਂ ਚੜਦੀਆਂ ਇੰਨੀ ਉੱਚੀ। ਇਹ ਆ ਬਈ, ਇਹ ਬੜੀ ਟੈਪ ਦੀ ਘੋੜੀ ਬਣਾਈ ਆ। ਇੱਧਰ ਡਰਾਮਾ ਦਾ ਵੇਟ ਲਾਇਆ ਜੇ ਹੈ।
ਜੁਗਾੜ ਲਾਉਣੇ ਪੈਂਦੇ ਆ, ਕੀ ਕਰੀਏ?
ਨਹੀਂ ਨਹੀਂ ਠੀਕ ਏ, ਰਿਸਕੀ ਤੇ ਨਹੀਂਗਾ ਬਾਲਾ।
ਰਿਸਕੀ ਤਾਂ ਹੈਗਾ ਹੀ ਆ, ਫਿਰ ਕੀ ਕਰੀਏ?
ਨਹੀਂ ਨਹੀਂ, ਉਹ ਨਾ ਹੋਵੇ ਕਿਤੇ ਥੱਲੇ ਉਹ ਬਜਰੀ ਤੇ ਪਿਆ ਹੋਵੇ।
ਆਪਾਂ ਨੂੰ ਮਹਾਰਾਜ ਤੇ ਯਕੀਨ ਆ।
ਹਾਂ ਨਹੀਂ, ਫੁੱਲ ਭਰਿਆ ਨਾ ਡਰਮ, ਤੇਰੇ ਵਜਨ ਨਾਲ ਤਾਂ ਬਹੁਤ ਜ਼ਿਆਦਾ, ਤੇਰੇ ਵਜਨ ਨਾਲ ਤਾਂ ਬਹੁਤ ਜ਼ਿਆਦਾ। ਨਾਲੇ ਤੁਸੀਂ ਨਾ ਵਧੀਆ ਕੀਤਾ, ਜਮਾਂ ਸਿਰੇ ਤੇ ਰੱਖਿਆ ਆ ਉਹ। ਨਹੀਂ ਸਹੀ ਆ, ਐਂ ਦਾ ਤੁਸੀਂ ਦਿਮਾਗ ਐਂ ਦਾ ਪਤਾ ਲੱਗਦਾ ਮਿਸਤਰੀ ਆ।
ਪੈੜ ਦੱਸ ਤੂੰ ਘੈਂਟ।
ਨਹੀਂ ਨਹੀਂ, ਘੈਂਟ ਆ, ਘੈਂਟ ਆ ਬਈ, ਪੈੜ ਵਧੀਆ ਕੀਤੀ ਹੋਈ ਆ।
ਮਿੰਟੋ ਮਿੰਟੀ ਕੋਈ ਰੱਸਾ ਨਹੀਂ ਬੰਨਿਆ, ਪੈੜ ਤਿਆਰ ਕਰਤੀ।
ਲੈ ਠੀਕ ਆ ਬਈ, ਓਕੇ ਹੀ ਆ। ਠੇਕੇਦਾਰ ਨਾਲ ਤੇਰੇ ਨਾਲ ਕਰਦੇ ਗੱਲ ਫਿਰ।
ਪੱਚੀ ਹਜ਼ਾਰ ਅੱਠ ਸੌ ਰੁਪਏ ਤਨਖਾਹ।
ਹੈਂ?
ਹਾਂ, ਸਵਾ ਅੱਠ ਸੌ।
ਆ ਤਾਂ ਤਾਂ ਹੀ ਹੋ ਫਿਰ।
ਹਾਂ।
ਤਾਂ ਹੀ ਹੈ।
ਬੂਟੇ ਤੈਨੂੰ ਕਿੰਨੇ ਦਿੰਦੇ ਆ ਇਹ?
ਅੱਠ ਰੁਪਏ।
ਤੈਨੂੰ ਵੀ ਅੱਠ ਸੌ ਦਿੰਦੇ ਆ ਬਰਾਬਰ। ਸਾਢੇ ਅੱਠ ਸੌ ਪੰਜਾਹ ਵੱਧ ਆ ਤੇਰੇ।
ਤੇ ਬੂਟਾ ਬੂਟਾ ਲਾਲ ਵੀ ਹੋ ਜਾਂਦਾ ਨਾ ਫਿਰ।
ਬੂਟਾ ਉਧਰੋਂ ਵੇਲਾ ਸਾਰਾ ਉਹ ਰੱਤਾ ਹੋ ਕੇ ਨਿਕਲਦਾ ਅੰਦਰੋਂ ਵੀ।
ਹੁਣ ਸਹੀ ਆ ਸ਼ਾਮ।
ਆਹੋ।
ਜਦੋਂ ਚੱਕੀਏ ਨਾ ਉਦੋਂ ਪਤਾ ਲੱਗਦਾ।
ਹਾਂ, ਉਹ ਬ- ਅੰਦਰ ਲਾਦਾ ਬਾਥਰੂਮ ਦੇ ਪੱਥਰ। ਨਹੀਂ ਠੀਕ ਆ। ਮਾਤਾ ਜੀ ਕਿਹੜੀਆਂ ਸੋਚਾਂ 'ਚ ਪੈ ਗਏ ਜੇ? ਹੈਂ?
ਦਸ ਹੱਦ ਹੋ ਗਈ ਤੁਹਾਡੇ ਵਾਲੀ।
ਰੋਟੀ ਖਾਣ ਲੱਗੀ।
ਰੋਟੀ ਖਾਣ ਲੱਗੀ? ਕੀ ਬਣਾਇਆ ਅੱਜ?
ਸਾਗ।
ਐ ਸਾਗ ਖਾਊ ਅੱਜ ਬੀਬੀ, ਨਾਲ ਕਣਕ ਦੀਆਂ ਰੋਟੀਆਂ। ਇੱਥੇ ਰੱਖ ਦਸ ਤਾਂ ਬੀਬੀ ਜੀ। ਇੱਧਰ ਭੈਣ ਜੀ ਨੂੰ ਗਿਫਟ ਮਿਲ ਗਿਆ ਬਰਥਡੇ ਦਾ। ਭੈਣ ਜੀ ਖੁਸ਼ ਨੇ ਪੂਰੇ, ਕੱਛ ਚ ਲਕੋਇਆ ਹੋਇਆ ਹੁਣ ਆਪਦੇ ਗਿਫਟ, ਹੁਣ ਛੱਡਣਾ ਨਹੀਂ ਬਸ।
ਇੰਨੇ ਮਹਿੰਗੇ ਪਾ ਦੇਣਾ ਥੋੜੀ।
ਹੋਰ ਕਾਕਾ ਜੀ ਤੁਸੀਂ?
ਸੁਨਿਆਰੇ ਦੇ ਲੈ ਕੇ ਚੱਲੇ।
ਭੈਣ ਜੀ, ਕੀ ਗੱਲ ਆ ਤੁਹਾਨੂੰ?
ਗੱਲ ਕੀ ਏ?
ਗੱਲ ਕੀ ਏ?
ਪਤੀਲਾ ਜੀ ਏ।
ਪਤੀਲਾ ਜੀ, ਓਕੇ ਜੀ।